ਅੱਤ ਦੀ ਪੈ ਰਹੀ ਗਰਮੀ ਨੂੰ ਵੇਖਦਿਆਂ ਸਮਾਜ ਕਲਿਆਣ ਕਲੱਬ ਸਨੌਰ ਵੱਲੋਂ ਵੱਖਰਾ ਉਪਰਾਲਾ ਕਰਦਿਆਂ ਠੰਡੇ ਪਾਣੀ ਦੀ ਛਬੀਲ ਦੇ ਨਾਲ-ਨਾਲ ਬੂਟਿਆਂ ਦੀ ਛਬੀਲ ਵੀ ਲੋਕਾਂ ਲਈ ਲਾਈ ਗਈ। ਇਸ ਦਰਮਿਆਨ ਕਲੱਬ ਮੈਂਬਰਾਂ ਵੱਲੋਂ ਰਾਹਗੀਰਾਂ ਨੂੰ ਪੰਜ ਸੌ ਦੇ ਕਰੀਬ ਬੂਟੇ ਵੰਡੇ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਕਲੱਬ ਪ੍ਰਧਾਨ ਵਰਿੰਦਰ ਬੱਲੂ ਨੇ ਦੱਸਿਆ ਕਿ ਮਨੁੱਖ ਵੱਲੋਂ ਲਗਾਤਾਰ ਰੁੱਖਾਂ ਦੀ ਕਟਾਈ ਦੇ ਕਾਰਨ ਅੱਜ ਤਾਪਮਾਨ ਪੰਤਾਲੀ ਡਿਗਰੀ ਨੂੰ ਪਾਰ ਕਰ ਚੁੱਕਿਆ ਹੈ ਅਤੇ ਉਹ ਦਿਨ ਵੀ ਦੂਰ ਨਹੀਂ ਜਦ ਇਹ ਤਾਪਮਾਨ ਪਚਵੰਜਾ ਡਿਗਰੀ ਨੂੰ ਵੀ ਕ੍ਰਾਸ ਕਰ ਜਾਵੇਗਾ। ਇਸ ਲਈ ਇਸ ਵੱਧ ਰਹੇ ਤਾਪਮਾਨ ਨੂੰ ਕੰਟਰੋਲ ਕਰਨ ਦੇ ਲਈ ਇੱਕੋ ਇੱਕ ਜਰੀਆ ਹੈ, ਵੱਧ ਤੋਂ ਵੱਧ ਦਰਖਤ ਲਗਾਉਣੇ ਚਾਹੀਦੇ ਹਨ। ਇਸ ਲਈ ਕਲੱਬ ਵੱਲੋਂ ਇਹ ਮੁਹਿੰਮ ਸ਼ੁਰੂ ਕੀਤੀ ਗਈ ਹੈ, ਜਿਸ ਦੇ ਤਹਿਤ ਆਉਣ ਵਾਲੇ ਸਮੇਂ ਦੇ ਵਿੱਚ ਸਨੌਰ ਅਤੇ ਨਾਲ ਲੱਗਦੇ ਇਲਾਕੇ ਦੇ ਵਿੱਚ ਇੱਕ ਹਜ਼ਾਰ ਤੋਂ ਵਧੇਰੇ ਬੂਟੇ ਲਾਏ ਜਾਣਗੇ, ਜਿਸ ਦੀ ਅੱਜ ਰਸਮੀ ਸ਼ੁਰੂਆਤ ਕਲੱਬ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਾ ਕੇ ਕਰ ਦਿੱਤੀ ਗਈ ਹੈ ਅਤੇ ਨਾਲ ਹੀ ਪੰਜ ਸੌ ਦੇ ਕਰੀਬ ਬੂਟੇ ਵੀ ਵੰਡੇ ਗਏ ਹਨ। ਇਸ ਮੌਕੇ ਉਹਨਾਂ ਨੇ ਕਿਹਾ ਕਿ ਪਾਣੀ ਪੀਣ ਵਾਲੇ ਰਾਹਗੀਰਾਂ ਵੱਲੋਂ ਪੂਰੇ ਸਤਿਕਾਰ ਨਾਲ ਬੂਟੇ ਪ੍ਰਾਪਤ ਕੀਤੇ ਗਏ। ਉਹਨਾਂ ਨੇ ਦੱਸਿਆ ਕਿ ਜੂਨ ਅਤੇ ਜੁਲਾਈ ਦੇ ਮਹੀਨੇ ਵਿੱਚ ਰੁੱਖ ਲਗਾਉਣ ਦੀ ਮੁਹਿੰਮ ਲਗਾਤਾਰ ਜਾਰੀ ਰਹੇਗੀ। ਕਲੱਬ ਪਿਛਲੇ ਸੋਲਾਂ ਸਾਲਾਂ ਤੋਂ ਸਨੌਰ ਇਲਾਕੇ ਵਿੱਚ ਲਗਾਤਾਰ ਸਮਾਜ ਭਲਾਈ ਦੇ ਕਾਰਜ ਕਰਦਾ ਆ ਰਿਹਾ ਹੈ। ਇਸ ਮੌਕੇ ਸੀਨੀਅਰ ਮੀਤ ਪ੍ਰਧਾਨ ਦਵਿੰਦਰ ਰਿੰਕੂ, ਸੀਨੀਅਰ ਮੈਂਬਰ ਹਰਮਿੰਦਰ ਨੋਨਾ, ਕੁਲਵਿੰਦਰ ਸਿੰਘ, ਕੋਚ ਗੁਰਦੀਪ ਦੀਪੀ, ਸੰਦੀਪ ਰਿੱਪੀ, ਕੈਸ਼ੀਅਰ ਸੁਖਵਿੰਦਰ ਸਿੰਘ, ਸੰਦੀਪ ਮੰਨੂ, ਸੁਖਵਿੰਦਰ ਗੋਲਡੀ ਸਣੇ ਹੋਰ ਵੀ ਕਲੱਬ ਦੇ ਮੈਂਬਰ ਮੌਜੂਦ ਸਨ।
ਦੇਖੋ, ਅੱਜ ਸਮਾਜ ਕਲਿਆਣ ਕਲੱਬ ਵੱਲੋਂ ਅ, ਪਟਿਆਲਾ ਰੋਡ ਵਿਖੇ ਅਸੀਂ ਛਬੀਲ ਦਾ ਉਪਰਾਲਾ ਕੀਤਾ ਔਰ ਛਬੀਲ ਦੇ ਨਾਲ ਨਾਲ ਅਸੀਂ ਅ, ਸਾਡੇ ਕਲੱਬ ਵੱਲੋਂ ਜੋ ਰੁੱਖ ਲਗਾਓ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਦੇ ਤਹਿਤ ਅੱਜ ਅਸੀਂ ਲਗਭਗ ਪੰਜ ਸੌ ਦੇ ਕਰੀਬ ਅਸੀਂ ਅੱਜ ਇੱਥੇ ਬੂਟੇ ਵੰਡ ਰਹੇ ਹਾਂ, ਤਾਂ ਕਿ ਜੋ ਪਰਿਆਵਰਨ, ਜੋ ਕਿ ਪਿਛਲੇ ਸਮੇਂ ਦੇ ਦੌਰਾਨ ਆਪਾਂ ਦੇਖ ਰਹੇ ਹਾਂ ਕਿ ਅੰਤ ਦੀ ਗਰਮੀ ਔਰ ਆਉਣ ਵਾਲੇ ਸਮੇਂ ਦੇ ਦੌਰਾਨ ਜਿਹੜਾ ਟੈਂਪਰੇਚਰ, ਉਸ ਉਸ ਚੀਜ਼ ਨੂੰ ਸੁਰੱਖਿਅਤ ਕਰਨ ਵਾਸਤੇ ਅਸੀਂ ਰੁੱਖ
ਸੋ ਰੁੱਖ ਲਗਾਓ ਪਾਣੀ ਬਚਾਓ ਇੱਕ ਮੁਹਿੰਮ ਤਹਿਤ ਟੀ-ਸ਼ਰਟ ਪਾਈ ਹੋਈ, ਕੀ ਸੰਦੇਸ਼ ਹੈ?
ਨਹੀਂ, ਸੰਦੇਸ਼ ਤਾਂ ਸਭ ਨੂੰ ਇਹੀ ਹੈ ਜੀ ਕਿ ਅ, ਪਰਿਆਵਰਨ ਨੂੰ ਸੁਰੱਖਿਅਤ ਰੱਖਣ ਵਾਸਤੇ ਸਾਨੂੰ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ ਔਰ ਪਾਣੀ ਬਚਾਉਣਾ ਚਾਹੀਦਾ ਹੈ, ਤਾਂ ਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਸੁਰੱਖਿਅਤ ਰਹੇ।
ਇਸ ਤੋਂ ਪਹਿਲਾਂ ਕੀ ਕੀ ਕਲੱਬ ਵੱਲੋਂ ਯੋਗਦਾਨ ਦੇ ਗਿਆ, ਕੀ ਕਲੱਬ ਨੂੰ ਕਰਾਇਆ ਗਿਆ?
ਅ, ਸਾਡਾ ਕਲੱਬ ਪਿਛਲੇ ਲਗਭਗ ਸੋਲਾਂ ਸਤਾਰਾਂ ਸਾਲ ਤੋਂ ਲਗਾਤਾਰ ਸਨੌਰ ਇਲਾਕੇ ਦੇ ਵਿੱਚ ਲਗਾਤਾਰ ਸਮਾਜ ਭਲਾਈ ਦੇ ਕੰਮ ਅਸੀਂ ਕਰਦੇ ਆ ਰਹੇ ਹਾਂ।
ਜੋ ਵੀ ਸਮਾਜ ਕਲਿਆਣ ਕਲੱਬ ਅ, ਸਨੌਰ ਵੱਲੋਂ ਸਮਾਜ ਭਲਾਈ ਦੇ ਖੇਤਰ ਦੇ ਵਿੱਚ ਉਪਰਾਲੇ ਕੀਤੇ ਜਾਣਗੇ, ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਵੀ ਬੂਟੇ ਲਾਵਾਂਗੇ ਤੇ ਉਹਨਾਂ ਦਾ ਪਾਲਣ ਪੋਸ਼ਣ ਆਪਣੇ ਕੇਅਰ ਦੇ ਵਿੱਚ ਕਰਾਂਗੇ ਪੂਰਾ ਤੇ।
ਬਾਕੀ ਲੋੜਵੰਦਾਂ ਨੂੰ ਖੂਨਦਾਨ, ਜਿਵੇਂ ਕਿ ਸਮਾਜ ਦੇ ਵਿੱਚ ਕਿਸੇ ਅ, ਲੋੜਵੰਦ ਨੂੰ ਖੂਨ ਦੀ ਲੋੜ ਹੈ ਐਮਰਜੈਂਸੀ, ਤੇ ਉੱਥੇ ਵੀ ਸਾਡੇ ਟੀਮ ਦੇ ਮੈਂਬਰ ਨੇ ਜਿਹੜੇ ਬਿਨਾਂ ਕਿਸੇ ਸ਼ੁਲਕ ਤੋਂ, ਬਿਨਾਂ ਕਿਸੇ ਨਿਸਵਾਰਥ ਸੇਵਾ ਨਾਲ ਖੂਨਦਾਨ ਕਰਕੇ ਆਉਂਦੇ ਨੇ ਜੀ। ਤੇ ਹੋਰ ਵੀ ਸਫਾਈ, ਆਪਣੇ ਆਲੇ ਦੁਆਲੇ ਦੀ ਸਫਾਈ ਦੇ ਜਾਂ ਕਿਸੇ
ਤਾਂ ਵਾਕਈ ਤਸਵੀਰਾਂ ਵਿੱਚ ਦੇਖਿਆ ਤੁਸੀਂ ਕਿਸ ਤਰੀਕੇ ਦੇ ਨਾਲ ਸਮਾਜ ਕਲਿਆਣ ਕਲੱਬ ਸਨੌਰ ਵੱਲੋਂ ਇੱਕ ਨੇਕ ਉਪਰਾਲਾ ਵਾਤਾਵਰਨ ਬਚਾਉਣ ਨੂੰ ਲੈ ਕੇ ਕੀਤਾ ਜਾ ਰਿਹਾ ਹੈ ਅਤੇ ਨਾਲ ਹੀ ਭਿਆਨਕ ਗਰਮੀ ਜਿਸ ਤਰੀਕੇ ਦੇ ਨਾਲ ਪੈ ਰਹੀ ਹੈ, ਰਾਹਗੀਰਾਂ ਦੇ ਲਈ ਪਾਣੀ ਦੀ ਛਬੀਲ ਦੇ ਨਾਲ ਨਾਲ ਉਹਨਾਂ ਨੂੰ ਰਾਹਗੀਰਾਂ ਨੂੰ ਇੱਕ ਇੱਕ ਬੂਟਾ ਵੀ ਦਿੱਤਾ ਜਾ ਰਿਹਾ ਹੈ। ਇਹ ਸ਼ਲਾਘਾਯੋਗ ਕਾਰਜ ਹੈ। ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਇਸ ਕਲੱਬ ਦੇ ਬਾਰੇ ਆਪਦੇ ਕੀ ਵਿਚਾਰ ਰੱਖਣਾ ਚਾਹੁੰਦੇ ਨੇ, ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।